ਵਾਹਿਗੁਰੂ ਜੀ ਕਾ ਖਾਲਸਾ, ਤੁਹਾਨੂੰ ਜਿਵੇਂ ਪਹਿਲਾਂ ਵੀ ਪਤਾ ਮੇਰੇ ਸਾਰੇ ਮਿੱਤਰ ਭਰਾਵਾਂ ਨੂੰ ਕਿ ਮੈਂ ਪਹਿਲਾਂ ਵੀ ਦੋ ਵੀਡੀਓ ਪਾ ਚੁੱਕਾ ਆਪਣੇ ਏਜੰਟ ਦੇ ਖਿਲਾਫ, ਜਿਹਨੇ ਠੱਗੀ ਕੀਤੀ ਸਾਡੇ ਨਾਲ, ਤਿੰਨਾਂ ਨਾਲ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ ਦੋ ਭਰਾ ਵਾ, ਇਹਨਾਂ ਨਾਲ ਵੀ ਬਹੁਤ ਧੱਕਾ ਕੀਤਾ, ਮੇਰੇ ਨਾਲ ਵੀ ਕੀਤਾ ਉਸਨੇ। ਤੇ ਪਰ ਮੈਂ ਇਹ ਸ਼ਰਮਿੰਦਾ ਇੰਨਾ ਬੰਦਾ ਵਾ ਕਿ ਕੁਝ ਕਹਿਣ ਦੀ ਗੱਲ ਨਹੀਂ, ਅਜੇ ਤੱਕ ਇਸ ਸ਼ਰਮਿੰਦੇ ਬੰਦੇ ਨੂੰ ਕੋਈ ਫਰਕ ਤੱਕ ਨਹੀਂ ਪਿਆ। ਤੇ ਮੈਂ ਫੇਰ ਤੋਂ ਇਹ ਇੱਕ ਰਿਕੁਐਸਟ ਕਰਦਾ ਵਾਂ ਗੁਰੂ ਘਰ ਦੀ ਲਵੀਨੀਓ ਪ੍ਰਬੰਧਕ ਕਮੇਟੀ ਨੂੰ ਕਿ ਮੇਰਾ ਕੋਈ ਨਾ ਕੋਈ ਇਨਸਾਫ ਕੀਤਾ ਜਾਵੇ, ਕਿਉਂਕਿ ਸਾਡੇ ਨਾਲ ਬਹੁਤ ਧੱਕਾ ਹੋਇਆ ਵਾ। ਉੱਪਲ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵਾਂ ਹੱਥ ਜੋੜ ਕੇ, ਲਾਲੀ ਬਟਾਲਾ, ਸਪੇਨ ਤੋਂ ਭਾਜੀ ਹੁਣੀ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਦਾ ਵਾਂ।
ਸਾਡੀ ਹੱਥ ਜੋੜ ਕੇ ਬੇਨਤੀ ਆ, ਲਵੀਨੀਓ ਗੁਰਦੁਆਰਾ, ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ।
ਕਿ ਵੀਰ ਮੇਰਾ, ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਗਲਤ ਕਮੈਂਟ ਕਰਦੇ ਆ, ਉਹ ਇਹਦੇ ਬਾਹਲੇ ਹੀ ਤਲਵੇ ਚੱਟ ਕੁਝ ਕੁ ਹੈਗੇ ਵਿੱਚ, ਉਹ ਫੇਕ ਆਈਡੀਆਂ ਬਣਾ ਕੇ ਕਮੈਂਟ ਕਰਦੇ ਆ। ਪਹਿਲੀ ਗੱਲ ਤੇ ਮੈਂ ਉਹਨੂੰ ਵੀਰ ਨੂੰ ਕਹਿਣਾ ਚਾਹੂੰਗਾ, ਤੂੰ ਮੇਰੇ ਨਾਲ ਸਿੱਧਾ ਕਨੈਕਟ ਕਰ ਲੈ ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਕਿ ਮੈਂ ਕਿਸੇ ਵੀ ਗੱਲੋਂ ਝੂਠ ਬੋਲਦਾ ਵਾਂ। ਮੈਂ ਕੱਲਾ ਕੱਲਾ ਡਾਕੂਮੈਂਟ ਤੇਰੇ ਅਗਾੜੀ ਰੱਖਣ ਨੂੰ ਤਿਆਰ ਆ, ਮੇਰੇ ਕੋਲ ਸਾਰਾ ਕੁਝ ਪਿਆ ਵਾ। ਇਹਨੇ ਮੇਰੇ ਨਾਲ ਜੋ ਜੋ ਫਰਾਡ ਕੀਤਾ ਵਾ, ਜੋ ਘਰ ਦੀਆਂ ਹਾਊਸ ਪੀਤੀਆਂ, ਲੋਜੋ ਤੀਵਾ ਵਿਜ਼ੂਰਾ ਤੱਕ ਸਾਰਾ ਕੁਝ ਮੇਰੇ ਕੋਲ ਪਿਆ ਵਾ। ਮੈਂ ਤੈਨੂੰ ਕੱਲੀ ਕੱਲੀ ਚੀਜ਼ ਵਿਖਾ ਦੂੰਗਾ। ਇੱਥੋਂ ਤੱਕ ਕੋਡੀ ਫਿਸਕਾਲੇ ਨੇ ਮੇਰਾ ਗਲਤ ਬਣਾਇਆ, ਖਾਲੀ ਕਿੱਟ ਜਮ੍ਹਾਂ ਕਰਾਈ, ਉਦੋਂ ਵੀ ਮੈਨੂੰ ਰੌਲਾ ਪਾਉਂਦਾ ਰਿਹਾ। ਮੇਰੇ ਕੋਲ ਕੱਲਾ ਕੱਲਾ ਪ੍ਰੂਫ ਪਿਆ ਵਾ ਇਹਦਾ। ਵੀਰ ਮੇਰਾ, ਜਿਹੜਾ ਵੀ ਤੂੰ ਕਮੈਂਟ ਕਰਦਾ ਵਾ, ਜਿੱਥੇ ਮਰਜ਼ੀ ਆ ਜੀਂ, ਮੇਰਾ ਨੰਬਰ ਆ 3289312134, ਮੈਨੂੰ ਜਦੋਂ ਮਰਜ਼ੀ ਫੋਨ ਕਰ ਲਈਂ, ਮੈਂ ਤੈਨੂੰ ਕੱਲੀ ਕੱਲੀ ਗੱਲ ਦਾ ਜਵਾਬ ਦੇਣ ਨੂੰ ਤਿਆਰ ਹਾਂ।
ਜਿੰਨੇ ਵੀ ਵੀਰ ਆਪਣੇ ਯੂਰਪ ਦੇ ਮੋਹਤਬਰ ਆ, ਅਮਰੀਕ ਸਿੰਘ ਭਾਜੀ ਸਪੇਨ, ਲਾਲੀ ਬਟਾਲਾ, ਯਾਦਵਿੰਦਰ ਸਿੰਘ ਪੈਰਿਸ,
ਇਟਲੀ ਵਾਲਾ ਵੀਰ ਮੇਰਾ, ਹੋਰ ਵੀ ਵੀਰ ਮੇਰੇ ਜਿੰਨੇ ਵੀ ਆ, ਸਾਰਿਆਂ ਨੂੰ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਵੀਰ, ਬਾਕੀ ਤੂੰ ਕਮੈਂਟ ਕੀਤਾ ਸੀ ਕਿ ਤੁਹਾਨੂੰ 3 ਸਾਲ ਹੋ ਗਏ ਆ, ਉਹ ਪੈਸੇ ਦਿੰਦਾ ਸੀ। ਵੀਰ, ਉਹ ਪੈਸੇ ਦਿੰਦਾ ਸੀ ਸਾਨੂੰ, ਗੱਲੀਂ ਬਾਤੀਂ ਦਿੰਦਾ ਸੀ ਪੈਸੇ। ਬਾਕੀ ਵੀਰ, ਜਿਹਨੂੰ ਕਿਸੇ ਨੂੰ ਪੈਸੇ ਦਿੰਦਾ ਹੋਵੇ, ਕਿਹਦਾ ਦਿਲ ਕਰਦਾ ਵਾ ਕਿ ਨਾ ਪੈਸੇ ਲੈਣ ਨੂੰ? ਕਿਉਂਕਿ ਵੀਰ, ਸਾਡੀ ਹੱਕ ਦੀ ਕਮਾਈ ਸੀ, ਸਾਡਾ ਕਿਉਂ ਨਹੀਂ ਜੀ ਕਰਦਾ ਕਿ ਅਸੀਂ ਲਈਏ ਪੈਸੇ? ਵੀਰ, ਪੈਸੇ ਜੇ ਇਹਨੇ ਦੇਣੇ ਹੁੰਦੇ, ਸਾਨੂੰ ਅਕਾਊਂਟ 'ਚ ਸੈਂਡ ਕਰਦਾ, ਜਿੱਦਾਂ ਸਾਡੀ ਜਾਨ ਖਾਧੀ ਉਹਨੇ ਕਿ ਮੈਨੂੰ ਅੱਜੇ ਪੈਸੇ ਚਾਹੀਦੇ, ਅੱਜੇ ਪੈਸੇ ਚਾਹੀਦੇ, ਤੁਹਾਡਾ ਕੰਮ ਮੈਂ ਬਣਾ ਕੇ ਦਿੰਦਾ, ਮੈਂ ਬਣਾ ਕੇ ਦਿੰਦਾ। ਅਸੀਂ ਉਹਨੂੰ ਇੱਕੇ ਦਿਨ 'ਚ ਪੈਸੇ ਸੈਂਡ ਕੀਤੇ, ਉਹ ਵੀ ਸਾਨੂੰ ਇੱਕ ਦਿਨ 'ਚ ਪੈਸੇ ਸੈਂਡ ਕਰੇ ਤੇ ਉਹ ਵੀਰ ਆਪਣੇ ਘਰ, ਅਸੀਂ ਆਪਣੇ ਘਰ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਨਵੇਂ ਪੁਰਾਣੇ ਵੀਰ ਜਿਹੜੇ ਵੀ, ਉਹਨਾਂ ਨੂੰ ਬੇਨਤੀ ਹੈ ਕਿ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।